ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਰਮਨ Boutique ਤੇ ਬਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਮੇਰੀ ਇਹ I think ਚੌਥੀ ਵੀਡੀਓ ਆ ਤੇ ਪਹਿਲਾਂ ਵਾਲੀ ਤਿੰਨ ਵੀਡੀਓ ਦੇ ਵਿੱਚ ਮੈਂ ਤਿੰਨ ਤਿੰਨ ਕਰਕੇ ਡਿਜ਼ਾਈਨ ਦਿਖਾਏ ਸੀਗੇ। ਅੱਜ ਜਿਹੜੀ ਵੀਡੀਓ ਦੇ ਵਿੱਚ ਮੈਂ ਚਾਰ ਡਿਜ਼ਾਈਨ ਦਿਖਾਵਾਂਗੀ। ਲਾਸਟ ਇੱਕ ਕਸਟਮਰ ਦਾ ਸੂਟ ਰੈਡੀ ਕੀਤਾ ਵਾ, ਉਹ ਦਿਖਾਵਾਂਗੀ। ਤੇ ਪਹਿਲੇ ਵਾਲੀ ਤਿੰਨ ਵੀਡੀਓ ਦੇ ਵਿੱਚ ਮੈਂ ਤਿੰਨ ਤਿੰਨ ਕਰਕੇ ਆਪਣੀ Boutique ਦੇ ਡਿਜ਼ਾਈਨ ਦਿਖਾਏ ਸੀਗੇ, ਮੇਰੇ ਹੀ ਡਿਜ਼ਾਈਨ ਸੀਗੇ ਉਹ ਪਾਏ ਹੋਏ, ਉਹ ਦਿਖਾਏ ਸੀਗੇ। ਅੱਜ ਦੀ ਵੀਡੀਓ ਵਿੱਚ ਵੀ ਮੈਂ ਆਪਣੇ ਤਿੰਨ ਡਿਜ਼ਾਈਨ ਜਿਹੜੇ ਮੈਂ ਵੀਅਰ ਕੀਤੇ ਨੇ ਉਹ ਦਿਖਾਵਾਂਗੀ ਤੇ ਲਾਸਟ ਤੇ ਕਸਟਮਰ ਦਾ ਸੂਟ ਦਿਖਾਵਾਂਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਤਰ੍ਹਾਂ ਦੇ ਨਵੇਂ-ਨਵੇਂ ਹੋਰ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਹੁਤਾ ਟਾਈਮ ਵੇਸਟ ਨਾ ਕਰਦੇ ਹੋਏ ਚਲੋ ਜੀ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਦਿਖਾਉਂਦੇ ਹਾਂ ਆਪਾਂ ਨਵੇਂ ਆਪਣੇ ਡਿਜ਼ਾਈਨ। ਸਭ ਤੋਂ ਪਹਿਲਾਂ ਜਿਹੜਾ ਹੈਗਾ ਸੂਟ ਮੈਂ ਤੁਹਾਨੂੰ ਦਿਖਾਵਾਂਗੀ ਜਿਹੜਾ ਪਾਇਆ ਸੀ ਸੋਨਮ ਬਾਜਵਾ ਨੇ। ਇਹ ਵੀ ਮੈਂ ਸੂਟ ਰੀਕ੍ਰੀਏਟ ਕੀਤਾ ਵਾ। ਮੈਂ ਦੋ ਤਿੰਨ ਸੂਟ ਰੀਕ੍ਰੀਏਟ ਕੀਤੇ ਸੀਗੇ। ਇੱਕ ਆਲੀਆ ਭੱਟ ਦੀ ਸਾੜੀ ਰੀਕ੍ਰੀਏਟ ਕੀਤੀ ਸੀਗੀ ਤੇ ਫਿਰ ਉਸ ਤੋਂ ਬਾਅਦ ਮੈਂ ਕੀਤਾ ਸੀਗਾ ਸੁਨੰਦਾ ਸ਼ਰਮਾ ਦਾ ਸੂਟ ਰੈੱਡ ਵਾਲਾ ਰੀਕ੍ਰੀਏਟ, ਸੋਨਮ ਬਾਜਵਾ ਦਾ ਇਹ ਵਾਲਾ, ਸੋਨਮ ਬਾਜਵਾ ਦਾ ਗ੍ਰੀਨ ਟਿਸ਼ੂ ਵਾਲਾ ਤੇ ਇੱਕ ਮਾਡਲ ਦਾ, ਠੀਕ ਹੈ। ਉਸ ਇਹ ਸੀਗਾ ਜੈਪੁਰੀ ਜਿਹੜਾ ਫੈਬਰਿਕ ਹੈ ਇਹਦਾ। ਉਹਨਾਂ ਨੇ ਵੀ ਸੇਮ ਬਲੂ ਕਲਰ ਪਾਇਆ ਹੋਇਆ ਸੀ, ਜੈਪੁਰੀ ਹੀ ਫੈਬਰਿਕ ਸੀਗਾ, ਸਲੀਵਲੈਸ ਸੀਗਾ, ਉਹਨਾਂ ਦਾ ਵੀ ਸੂਟ ਸਲੀਵਲੈਸ ਸੀਗਾ ਤੇ ਚੌਰਸ ਐਵੇਂ ਗਲਾ, ਚੌਰਸ ਰਾਊਂਡ ਜਿਹਾ ਹਨਾ, ਪੂਰਾ ਚੌਰਸ ਨਹੀਂ ਸੀਗਾ। ਜੈਪੁਰੀ ਫੈਬਰਿਕ, ਜਾਰਜਟ ਬੇਸ ਆ ਇਹਦਾ। ਤੇ ਉਹਨਾਂ ਨੇ ਉਹਨਾਂ ਦੇ ਜਿਹੜੀ ਨੀਚੇ ਸੀਗੀ ਘੇਰੇ ਤੇ ਕਢਾਈ ਕੀਤੀ ਹੋਈ ਸੀਗੀ। ਮੈਨੂੰ ਲੱਗਦਾ ਮੈਨੂੰ ਦੁਬਾਰਾ ਸ਼ੁਰੂ ਕਰਨੀ ਪੈਣੀ ਹੈ ਵੀਡੀਓ। ਇਹ ਸੋਨਮ ਬਾਜਵਾ ਦਾ ਸੂਟ ਸੀਗਾ ਜਿਹੜਾ ਕਿ ਮੈਂ ਰੀਕ੍ਰੀਏਟ ਕੀਤਾ ਸੀਗਾ। ਸੋਨਮ ਬਾਜਵਾ ਦਾ ਬਲੂ ਕਲਰ ਹੈ ਇਹਦਾ, ਜੈਪੁਰੀ ਫੈਬਰਿਕ ਆ। ਸੋਨਮ ਬਾਜਵਾ ਦੇ ਮੈਂ ਦੋ ਸੂਟ ਰੀਕ੍ਰੀਏਟ ਕੀਤੇ ਸੀਗੇ, ਇੱਕ ਗ੍ਰੀਨ ਵਾਲਾ ਤੇ ਇੱਕ ਇਹ ਵਾਲਾ। ਇੱਕ ਆਲੀਆ ਭੱਟ ਦੀ ਸਾੜੀ ਬਲੈਕ ਵਾਲੀ ਰੀਕ੍ਰੀਏਟ ਕੀਤੀ ਸੀਗੀ, ਇੱਕ ਸੁਨੰਦਾ ਸ਼ਰਮਾ ਦਾ ਸੂਟ ਰੈੱਡ ਵਾਲਾ ਰੀਕ੍ਰੀਏਟ ਕੀਤਾ ਸੀਗਾ, ਇੱਕ ਮੈਂ ਕੀਤਾ ਸੀਗਾ ਮਾਡਲ ਦਾ ਸੂਟ ਰੀਕ੍ਰੀਏਟ। ਮੈਂ ਚਾਰ ਪੰਜ ਆਊਟਫਿਟ ਰੀਕ੍ਰੀਏਟ ਕੀਤੇ ਸੀਗੇ। ਸੋਨਮ ਬਾਜਵਾ ਦੇ ਜਿਹੜੇ ਘੇਰੇ ਤੇ ਕਢਾਈ ਹੋਈ ਹੋਈ ਆ, ਪਰ ਮੈਂ ਕਢਾਈ ਨਹੀਂ ਕਰਾਈ ਹੈਗੀ, ਮੈਂ ਸਾਰੇ ਜਿਹੜੇ ਹੈਗੇ ਲੈਸਿਸ ਦਾ ਯੂਜ਼ ਕੀਤਾ ਵਾ, ਮਤਲਬ ਜਿਵੇਂ ਉਹਨਾਂ ਦੇ ਨਾਲ ਸਿਮਿਲਰ ਜਿਹੀ ਲੁੱਕ ਆ ਜਾਵੇ ਉਸੇ ਤਰ੍ਹਾਂ ਹੀ ਮੈਂ ਸਾਰੇ ਜਿਹੜੇ ਲੈਸਾਂ ਦੇ ਨਾਲ ਇਹਦਾ ਜਿਹੜਾ ਘੇਰਾ ਰੈਡੀ ਕੀਤਾ ਸੀਗਾ। ਤੇ ਉਹਨਾਂ ਦੇ ਨੀਚੇ ਵੀ ਨਾ ਐਵੇਂ ਮੋਤੀਆਂ ਵਾਲੀ ਲੈਸ ਜਿਹੀ ਲੱਗੀ ਹੋਈ ਸੀਗੀ, ਫਿਰ ਮੈਂ ਉਹੀ ਵਾਲੀ ਲੈਸ ਨੀਚੇ ਲਗਾਈ ਆ, ਮਿਲਦੀ ਜੁਲਦੀ ਹੈ ਨਾ, ਐਗਜ਼ੈਕਟ ਤਾਂ ਸੇਮ ਨਹੀਂ ਮਿਲਦੀ ਕਈ ਵਾਰੀ। ਤੇ ਜਾਰਜਟ ਇਹਦਾ ਬੇਸ ਆ, ਗਲਾ ਇਹਦਾ ਚੌਰਸ ਰਾਊਂਡ ਜਿਹਾ ਗਲਾ ਵਾ, ਸਲੀਵਲੈਸ ਸੂਟ ਆ ਇਹ, ਸਲੀਵਲੈਸ ਹੈ। ਬੈਕ ਵੀ ਇਹਦਾ ਡੀਪ ਹੈ, ਉਵੇਂ ਚੌਰਸ ਰਾਊਂਡ, ਹੱਥ ਨਾਲ ਬਣਾਏ ਹੋਏ ਹੈਂਗਿੰਗ ਲਾਏ ਨੇ ਮੈਂ ਤੇ। ਇਹਦੇ ਨਾਲ ਜਿਹੜੀ ਉਹਨਾਂ ਨੇ ਪਾਈ ਹੋਈ ਸੀ ਪਜਾਮੀ, ਮੈਂ ਵੀ ਸੇਮ ਪਜਾਮੀ ਪਾਈ ਪਾਈ ਸੀਗੀ, ਮੈਂ ਸਾਈਡ ਤੇ ਵੀਡੀਓ ਚਲਾ ਦਾਂਗੀ। ਤੇ ਇਹ ਵਾਲਾ ਜਿਹੜਾ ਉਹਨਾਂ ਦਾ ਸੂਟ ਸੀਗਾ, ਤੇ ਇਹਦਾ ਜਿਹੜੀ ਚੁੰਨੀ ਸੀਗੀ ਉਹਨਾਂ ਦੀ ਚੁੰਨੀ ਤੇ ਕਢਾਈ ਹੋਈ ਹੋਈ ਆ, ਮੈਨੂੰ ਕਢਾਈ ਲੱਗੀ ਸੀ, ਬਾਕੀ ਐਗਜ਼ੈਕਟ ਕਿਉਂਕਿ ਸੇਮ ਤਾਂ ਨਹੀਂ ਪਤਾ ਲੱਗਦਾ ਹੈਗਾ। ਤੇ ਮੈਂ ਉਵੇਂ ਦਾ ਕੀ ਕੀਤਾ ਸੀ, ਪੇਂਟ ਕਰ ਲਿਆ ਸੀਗਾ ਸਰਕਲ ਸਰਕਲ ਪੂਰੀ ਚੁੰਨੀ ਤੇ। ਸਾਈਡ ਤੇ ਉਹੀ ਵਾਲੀ ਜਿਹੜੀ ਉਹਨਾਂ ਦੇ ਸਕੈਲਪ ਦੀ ਤਰ੍ਹਾਂ ਲੈਸ ਲੱਗੀ ਹੋਈ ਸੀਗੀ, ਮੈਂ ਉਹੀ ਲੈਸ ਲਗਾਤੀ ਤੇ ਪੂਰੀ ਚੁੰਨੀ ਤੇ ਇਸ ਤਰ੍ਹਾਂ ਸਰਕਲ ਸਰਕਲ ਜਿਹੜੇ ਮੈਂ ਪੇਂਟ ਕਰ ਲਿਆ ਸੀਗਾ ਪੂਰੀ ਚੁੰਨੀ ਤੇ। ਪੂਰੀ ਚੁੰਨੀ ਤੇ ਉਵੇਂ ਨਾ ਜਿਵੇਂ ਕਢਾਈ ਜਿਹੀ ਦੀ ਲੁੱਕ ਆਵੇ, ਤੇ ਸੇਮ ਲੁੱਕ ਲੱਗ ਵੀ ਰਹੀ ਸੀਗੀ। ਤੇ ਇਹ ਸੀਗਾ ਜਿਹੜਾ ਹੈਗਾ ਮੇਰਾ ਸੋਨਮ ਬਾਜਵਾ ਦਾ ਸੂਟ। ਸੇਮ ਲੁੱਕ ਜਿਹੀ ਲੱਗ ਰਹੀ ਸੀਗੀ, ਸੇਮ ਲੁੱਕ ਲੱਗ ਹੀ ਰਹੀ ਸੀ, ਲੱਗ ਜੀ ਨਹੀਂ ਰਹੀ ਸੀ, ਲੱਗ ਰਹੀ ਸੀਗੀ ਕਾਫੀ ਹੱਦ ਤੱਕ। ਤੇ ਇਹਦੀ ਮੈਂ ਸਾਈਡ ਤੇ ਰੀਲ ਚਲਾ ਦਾਂਗੀ। ਉਸ ਤੋਂ ਬਾਅਦ ਜੀ ਆਂਦਾ ਇਹ ਵਾਲਾ ਦੂਸਰਾ ਸੂਟ। ਇਹ ਮੈਂ ਆਪਣੇ ਆਪ ਹੀ ਡਿਜ਼ਾਈਨ ਕੀਤਾ, ਇਹ ਕਿਸੇ ਦੀ ਰਿਕ੍ਰੀਏਸ਼ਨਸ ਨਹੀਂ ਹੈਗੀ। ਇਹਦਾ ਜਿਵੇਂ ਯੋਕ ਤੇ ਇਸ ਤਰ੍ਹਾਂ ਤਿੱਲੇ ਦਾ ਆਰੀ ਦਾ ਕੰਮ ਕਰਾਇਆ, ਫਲਾਵਰ ਪਾਏ ਹੋਏ ਨੇ, ਸਿਰਫ ਇੱਕ ਚੇਨ ਜਿਹੀ ਬਣਵਾਈ ਹੈ ਗਲੇ ਤੇ। ਇਹਦੀ ਵੀ ਸਾਈਡ ਤੇ ਰੀਲ ਪਾ ਦਾਂਗੀ। ਤੇ ਇਹ ਮੈਂ ਬਣਾਇਆ ਥੋੜ੍ਹਾ ਜਿਹਾ ਏ ਏ ਸ਼ੇਪ ਦੇ ਵਿੱਚ, ਘੇਰਾ ਇਹਦਾ ਏ ਸ਼ੇਪ ਹੈ, ਸਾਈਡਾਂ ਇਹਦੀਆਂ ਖੁੱਲੀਆਂ ਨੇ, ਸਾਈਡਾਂ ਤੇ ਇਸ ਤਰ੍ਹਾਂ ਸਿਤਾਰੇ ਵਾਲੀ ਜਿਹੜੀ ਹੈਗੀ ਆ ਲੈਸ ਦਿੱਤੀ ਹੋਈ ਆ ਇਸ ਤਰ੍ਹਾਂ, ਇਹ ਚਾਕ ਇਹਦੇ ਖੁੱਲੇ ਨੇ, ਘੇਰਾ ਕਾਫੀ ਜ਼ਿਆਦਾ ਖੁੱਲ੍ਹਾ ਵਾ। ਤੇ ਫਰੰਟ ਬੈਕ ਚਾਕਾਂ ਤੇ ਜਿਹੜੀ ਮੈਂ ਇਹ ਵਾਲੀ ਲੈਸ ਜਿਹੜੀ ਘੁਮਾਈ ਹੋਈ ਆ, ਮੈਂ ਬਾਹਾਂ ਤੇ ਵੀ ਲੈਸ ਲਗਾਈ ਸੀਗੀ ਪਰ ਬਾਹਾਂ ਤੇ ਨਾ ਚੁੱਭ ਰਹੀ ਸੀਗੀ, ਫਿਰ ਮੈਂ ਉਤਾਰਤੀ। ਤੇ ਇਹਦਾ ਕਲਰ ਜਿਹੜਾ ਹੈਗਾ ਬਰਾਊਨ ਕਲਰ, ਬਰਾਊਨ ਕਲਰ ਹੈ, ਪੂਰਾ ਕੌਫੀ ਵੀ ਨਹੀਂ ਕਹਿ ਸਕਦੇ, ਬਰਾਊਨ ਕਲਰ ਹੈ। ਇਹ ਏ ਲਾਈਨ ਸੂਟ ਆ ਇਹ। ਇਹਦੀ ਜਿਹੜੀ ਪੈਂਟਸ ਆ ਇਹ ਬਰੋਕੇਡ ਦੀ ਪੈਂਟਸ ਆ, ਗੋਲਡਨ ਕਲਰ ਦੀ, ਸਟ੍ਰੇਟ ਪੈਂਟਸ ਆ, ਪਲਾਜ਼ੋ ਟਾਈਪ ਨਹੀਂ ਹੈਗੀ, ਸਟ੍ਰੇਟ ਪੈਂਟਸ ਆ, ਠੀਕ ਹੈ। ਇਹਦੇ ਨਾਲ ਇਹਦਾ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਵੀਡੀਓ ਚਲਾ ਦਾਂਗੀ ਸਾਈਡ ਤੇ। ਤੇ ਚੁੰਨੀ ਜਿਹੜੀ ਹੈਗੀ ਆ ਇਹਦੀ ਪਿਓਰ ਸ਼ਿਫੋਨ ਦੀ ਚੁੰਨੀ ਆ। ਤੇ ਇਸ ਤਰ੍ਹਾਂ ਜਿਹੜੀ ਪੈਂਟ ਦੀ ਹੀ ਪੱਟੀ ਜਿਹੜੀ ਹੈਗੀ ਆ ਉੱਪਰ ਇੱਕ ਇੰਚ ਦੀ ਕੱਟ ਕੇ ਜਿਹੜੀ ਹੈਗੀ ਚਾਰੋਂ ਤਰਫ ਲਾਈ ਹੋਈ ਆ, ਬਹੁਤ ਸਫਾਈ ਦੇ ਨਾਲ ਲੱਗੀ ਹੋਈ ਆ ਪੱਟੀ ਵੀ। ਤੇ ਇਹ ਹੋ ਗਿਆ ਜੀ ਦੂਜਾ ਸੂਟ। ਜਿਹੜਾ ਤੀਸਰਾ ਸੂਟ ਹੈਗਾ ਵਾ ਉਹ ਇਹ ਵਾਲਾ ਸੂਟ ਆ। ਇਹ ਮੈਂ ਸੂਟ ਬਹੁਤ ਬਣਾ ਕੇ ਦਿੱਤੇ ਨੇ, ਮਤਲਬ ਪਿੰਕ ਕਲਰ 'ਚ ਬਣਾ ਕੇ ਦਿੱਤਾ, ਸੇਮ ਇੱਕ ਗ੍ਰੀਨ ਕਲਰ 'ਚ ਬਣਾ ਕੇ ਦਿੱਤਾ, ਪਿੰਕ 'ਚ I think ਦੋ ਬਣਾ ਕੇ ਦਿੱਤੇ ਸੀਗੇ, ਜੇ ਹੋਈ ਤਾਂ ਮੈਂ ਵੀਡੀਓ ਚਲਾ ਦਾਂਗੀ। ਤੇ ਇਹਦੀ ਵੀਡੀਓ ਮੈਂ ਵੈਸੇ ਸਟਿਚਿੰਗ ਤੇ ਕਟਿੰਗ ਦੀ ਫੁੱਲ ਪਾਈ ਵੀ ਹੋਈ ਹੈ YouTube ਤੇ। ਇਸ ਤਰ੍ਹਾਂ ਸੈਂਟਰ ਦੇ ਵਿੱਚ ਪੈਚ ਲਗਾਇਆ ਗ੍ਰੀਨ ਕਲਰ ਦਾ ਹੀ, ਪੋਟਲੀ ਬਟਨ ਲਗਾਏ ਨੇ।
ਤੇ ਇਸ ਤਰ੍ਹਾਂ ਬਾਹਾਂ ਤੇ ਉਹੀ ਗ੍ਰੀਨ ਕਲਰ ਦਾ ਕਫ ਲਗਾਇਆ ਤੇ ਕਿੰਗਰੀ ਲੈਸ ਲਗਾਈ ਆ। ਤੇ ਇਹ ਵੀ ਆਲੀਆ ਕੱਟ ਡਿਜ਼ਾਈਨ ਕਾਫੀ ਚੱਲ ਰਿਹਾ ਸੀਗਾ, ਸੈਂਟਰ ਤੇ ਇੱਥੇ ਘੇਰੇ ਤੇ ਗੈਦਰ ਵਗੈਰਾ ਪਾ ਕੇ। ਤੇ ਸਾਈਡਾਂ ਜਿਹੜੀਆਂ ਖੁੱਲੀਆਂ ਨੇ ਇਹਦੀਆਂ, ਇੱਥੇ ਕਿੰਗਰੀ ਗੋਟਾ ਘੁਮਾਇਆ ਹੋਇਆ ਵਾ, ਘੇਰੇ ਤੇ ਵੀ ਕਿੰਗਰੀ ਗੋਟਾ ਘੁਮਾਇਆ ਹੋਇਆ। ਨਾਲ ਇਹਦੇ ਸਿਲਕ ਦੀਆਂ ਪੈਂਟਸ ਨੇ, ਉਹ I think ਮੈਨੂੰ ਮਿਲੀਆਂ ਨਹੀਂ ਹੈਗੀਆਂ ਕਿਉਂਕਿ ਮੈਂ ਕਾਫੀ ਵੀਅਰ ਕਰ ਲਿਆ, ਹੁਣ ਮੈਂ ਵੀਅਰ ਨਹੀਂ ਕਰਦੀ ਹੈਗੀ, ਪਰ ਡਿਜ਼ਾਈਨ ਦਿਖਾਉਣ ਦਾ ਸੀਗਾ ਕਿ ਮੈਂ ਦਿਖਾ ਦੇਵਾਂ ਡਿਜ਼ਾਈਨ। ਤੇ ਇਹਦੇ ਜਿਹੜੇ ਪੱਲੇ ਤੇ ਮਤਲਬ ਆਹ ਚੀਜ਼ ਤੇ ਆ ਲਾਈਨਿੰਗ ਨਹੀਂ ਲੱਗੀ ਹੋਈ, ਸਿਰਫ ਉੱਪਰ ਬੋਡੀ ਪਾਰਟ ਤੇ ਲਾਈਨਿੰਗ ਲੱਗੀ ਹੋਈ ਆ। ਤੇ ਦੁਪੱਟਾ ਇਹਦਾ ਸੀਗਾ ਟਾਈ ਐਂਡ ਡਾਈ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਜਿਹੜਾ ਸੀਗਾ ਟਾਈ ਐਂਡ ਡਾਈ ਕਰਾਇਆ ਹੋਇਆ ਸੀਗਾ। ਇਸ ਤਰ੍ਹਾਂ ਦੁਪੱਟਾ ਕਰਾਇਆ ਹੋਇਆ ਟਾਈ ਐਂਡ ਡਾਈ, ਨਾਲ ਸਿਲਕ ਦੀਆਂ ਪੈਂਟਸ। ਠੀਕ ਹੈ ਜੀ, ਇਹ ਹੋ ਗਿਆ ਤੀਸਰਾ ਸੂਟ। ਅੱਜ ਮੈਂ ਚਾਰ ਸੂਟ ਦਿਖਾ ਰਹੀ ਹਾਂ, ਇੱਕ ਇਹਦੇ ਵਿੱਚ ਕਸਟਮਰ ਦਾ ਸੂਟ ਦਿਖਾ ਰਹੀ ਹਾਂ। ਇਹ ਕਸਟਮਰ ਦਾ ਸੂਟ ਰੈਡੀ ਕੀਤਾ ਵਾ ਆਪਾਂ, ਕਲਿੱਪ ਰਹਿ ਗਿਆ, ਮੈਂ ਡੰਮੀ ਤੇ ਪਾ ਕੇ ਵੀਡੀਓ ਬਣਾ ਰਹੀ ਸੀ। ਤੇ ਇਸ ਤਰ੍ਹਾਂ ਇਹਦੇ ਗਲੇ ਤੇ ਕੰਮ ਹੋਇਆ ਹੋਇਆ ਵਾ। ਠੀਕ ਹੈ, ਇਹ ਵਾਲਾ ਗਲੇ ਤੇ ਬਹੁਤ ਪਿਆਰਾ ਡਿਜ਼ਾਈਨ ਆ, ਗਲੇ ਤੇ ਕੰਮ ਕਰਵਾਇਆ ਹੋਇਆ, ਔਰਗੈਂਜ਼ਾ ਦਾ ਫੈਬਰਿਕ ਆ। ਤੇ ਇਹ ਹੋ ਗਿਆ ਬਾਹਾਂ ਤੇ ਕੰਮ ਇਹਦਾ, ਬਾਹਾਂ ਤੇ ਵੀ ਬਹੁਤ ਪਿਆਰਾ ਡਿਜ਼ਾਈਨ, ਮਤਲਬ ਕਢਾਈ ਕੀਤੀ ਹੋਈ ਆ। ਤੇ ਘੇਰੇ ਤੇ ਵੀ ਸਕੈਲਪਿੰਗ ਦਿੱਤੀ ਹੋਈ ਆ, ਬਸ ਸਕੈਲਪਿੰਗ ਕਰਾਈ ਹੋਈ ਆ ਘੇਰੇ ਤੇ। ਤੇ ਸਾਈਡਾਂ ਤੇ ਤੇ ਸ਼ਿਮਰ ਲਾਇਆ ਹੋਇਆ ਵਾ, ਸ਼ਿਮਰ ਦੀ ਪੱਟੀ ਲਾਈ ਆ ਆਪਾਂ, ਪਾਈਪਿੰਗ ਕੱਢ ਕੇ ਸ਼ਿਮਰ ਦੀ ਪੱਟੀ ਲਾਈ ਹੋਈ ਆ। ਤੇ ਨਾਲ ਇਹਦੇ ਪੈਂਟਸ ਨੇ ਇਹ ਵਾਲੀਆਂ, ਪੈਂਟਸ ਤੇ ਵੀ ਕਢਾਈ ਹੋਈ ਹੋਈ ਆ, ਕਟਦਾਨੇ ਦੀ, ਮੋਤੀ ਦੀ, ਰੇਸ਼ਮ ਦਾ ਕੰਮ ਹੋਇਆ ਹੋਇਆ ਵਾ। ਤੇ ਇਹ ਜੀ ਕਸਟਮਰ ਦਾ ਸੂਟ ਸੀਗਾ। ਤੇ ਇਹ ਸੀਗੇ ਜੀ ਮੇਰੇ ਤਿੰਨ ਆਪਣੇ ਵੀਅਰ ਕੀਤੇ ਹੋਏ ਡਿਜ਼ਾਈਨ ਤੇ ਇੱਕ ਸੀਗਾ ਕਸਟਮਰ ਦਾ ਸੂਟ ਜਿਹੜਾ ਰੈਡੀ ਕੀਤਾ, ਔਰਗੈਂਜ਼ਾ ਫੈਬਰਿਕ ਸੀਗਾ ਉਹਦਾ, ਕਢਾਈ ਹੋਈ ਹੋਈ ਸੀਗੀ, ਸਾਰੀ ਹੱਥ ਦੀ ਕਢਾਈ ਸੀਗੀ, ਸਿੰਗਲ ਟਾਂਕੇ ਦੀ ਕਢਾਈ ਸੀਗੀ ਤੇ ਉਹ ਰੈਡੀ ਕੀਤਾ ਸੀਗਾ ਆਪਾਂ ਸੂਟ ਕਸਟਮਰ ਦਾ, ਉਹ ਦਿਖਾਇਆ। ਉਮੀਦ ਕਰਦੀ ਹਾਂ ਤੁਹਾਨੂੰ ਜੇ ਤੁਹਾਨੂੰ ਮੇਰੇ ਡਿਜ਼ਾਈਨ ਚੰਗੇ ਲੱਗੇ ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੇ ਹੋਰ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ ਮਿਲਦੇ ਹਾਂ ਹੁਣ ਨੈਕਸਟ ਵੀਡੀਓ 'ਚ। ਚਲੋ ਜੀ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।